ਇਹ ਬੋਲਣਾ ਨਾ ਹੁਣ।
ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਕਿਸਾਨ ਮਜ਼ਦੂਰ ਹਿੱਤਕਾਰੀ ਸਭਾ ਪੰਜਾਬ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਸਾਡੇ ਹੱਕ
ਇੱਥੇ ਰੱਖ,
ਸਾਡੇ ਹੱਕ
ਇੱਥੇ ਰੱਖ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਆਗੂ ਕਿਸਾਨ ਮਜ਼ਦੂਰ ਮੋਰਚਾ, ਸੂਬਾ ਜਨਰਲ ਸਕੱਤਰ, ਕਿਸਾਨ ਮਜ਼ਦੂਰ ਹਿੱਤਕਾਰੀ ਸਭਾ ਪੰਜਾਬ, ਓਂਕਾਰ ਸਿੰਘ ਪੁਰਾਣਾ ਭੰਗਾਲਾ। ਅੱਜ ਜ਼ਿਲ੍ਹਾ ਹੁਸ਼ਿਆਰਪੁਰ ਦੀ ਤਹਿਸੀਲ ਮੁਕੇਰੀਆਂ ਦੀ ਦਾਣਾ ਮੰਡੀ ਭੰਗਾਲਾ ਦੇ ਵਿੱਚ ਸਾਡੀ ਜਥੇਬੰਦੀ ਦੀ ਮੀਟਿੰਗ ਹੋਈ ਹੈ ਤੇ ਭਾਰੀ ਗਿਣਤੀ ਦੇ ਵਿੱਚ ਜਥੇਬੰਦੀ ਦੇ ਸਤਿਕਾਰਯੋਗ ਅਹੁਦੇਦਾਰ ਸਾਹਿਬਾਨ ਤੇ ਵਰਕਰ ਜਿਹੜੇ ਆ ਉਹ ਹਾਜ਼ਰ ਹੋਏ ਤੇ ਜਿਹਨਾਂ ਮਸਲਿਆਂ ਦੇ ਉੱਤੇ ਅੱਜ ਚਰਚਾ ਕੀਤੀ ਗਈ ਹੈ, ਉਹਦੇ ਵਿੱਚ ਕਿਸਾਨਾਂ ਦੀਆਂ ਮੋਟਰਾਂ ਦੇ ਜਿਹੜੇ ਕਨੈਕਸ਼ਨ ਹੈ, ਫੁਹਾਰਾ ਕਨੈਕਸ਼ਨ ਜਿਹਨੂੰ ਕਹਿ ਲਈਏ ਆਪਾਂ, ਬਾਗਬਾਨੀ ਅਧੀਨ ਜਿਹੜੇ ਕਨੈਕਸ਼ਨ ਲੱਗੇ ਆ, ਉਹਦੇ ਵਿੱਚ ਜਿਹੜੇ ਜੁਰਮਾਨੇ ਕਰ ਦਿੱਤੇ ਗਏ ਆ ਕਿਸਾਨ ਭਰਾਵਾਂ ਨੂੰ, ਉਸ ਸਬੰਧ ਦੇ ਵਿੱਚ ਤੇ ਪੰਜਾਬ ਸਰਕਾਰ ਵੱਲੋਂ ਖੇਡਾਂ ਕਰਾਉਂਦੇ ਸਮੇਂ ਫੰਡ ਜਿਹੜਾ ਆ ਅਧਿਆਪਕਾਂ ਨੂੰ ਪਹਿਲਾਂ ਦਿੱਤਾ ਜਾਂਦਾ ਸੀ, ਪਰ ਅੱਜ ਜਿਹੜੀਆਂ ਖੇਡਾਂ ਹੋ ਰਹੀਆਂ ਅੱਜ ਦੀ ਤਰੀਕ ਦੇ ਵਿੱਚ ਅਧਿਆਪਕਾਂ ਤੇ ਦਬਾਅ ਬਣਾ ਕੇ ਸਿੱਖਿਆ ਅਧਿਕਾਰੀ ਜਿਹੜੇ ਆ ਅਧਿਆਪਕਾਂ ਦੇ ਕੋਲੋਂ ਜਿਹੜੇ ਆ ਫੰਡ ਵਸੂਲ ਕਰ ਰਹੇ ਆ, ਉਹਦਾ ਅਸੀਂ ਵਿਰੋਧ ਕਰਦੇ ਆ। ਉਸ ਤੋਂ ਅਗਲੀ ਗੱਲ, ਦਾਣਾ ਮੰਡੀਆਂ ਦੇ ਵਿੱਚ ਝੋਨੇ ਦੀ ਖਰੀਦ ਜਿਹੜੀ ਹੈ ਉਹ ਸ਼ੁਰੂ ਕੀਤੀ ਜਾਵੇ ਤੇ ਗੰਨਾ ਮਿੱਲ ਮਾਲਕਾਂ ਨੂੰ ਗੰਨਾ ਮਿੱਲਾਂ ਸਮੇਂ ਸਿਰ ਚਲਾਉਣ ਦੀ ਜਿਹੜੀ ਹੈ ਹਦਾਇਤ ਕਰੇ ਪੰਜਾਬ ਸਰਕਾਰ ਤੇ ਗੰਨੇ ਦਾ ਜਿਹੜਾ ਬਕਾਇਆ ਅਜੇ ਵੀ ਗੰਨਾ ਮਿੱਲ ਮੁਕੇਰੀਆਂ ਵੱਲ ਖੜਾ ਹੈ, ਉਹ ਜਲਦੀ ਤੋਂ ਜਲਦੀ ਕਿਸਾਨ ਖਾਤਿਆਂ ਦੇ ਵਿੱਚ ਪਾ ਦਿੱਤਾ ਜਾਵੇ। ਕਿਸਾਨ ਮਜ਼ਦੂਰ ਮੋਰਚੇ ਵੱਲੋਂ ਸਾਡਾ ਜਿਹੜਾ ਸ਼ੰਭੂ ਤੇ ਖਨੌਰੀ ਬਾਰਡਰਾਂ ਦੇ ਉੱਤੇ ਸੰਘਰਸ਼ 13 ਫਰਵਰੀ ਤੋਂ ਲਗਾਤਾਰ ਚੱਲ ਰਿਹਾ ਕਿਸਾਨੀ ਅੰਦੋਲਨ, 3 ਅਕਤੂਬਰ ਨੂੰ ਜਿਹੜੀ ਕਾਲ ਹੈ, ਸਾਰੇ ਭਾਰਤ ਦੇ ਵਿੱਚ ਰੇਲ ਦਾ ਚੱਕਾ ਅਸੀਂ 2 ਘੰਟੇ ਲਈ ਜਾਮ ਕਰਾਂਗੇ, 12 ਤੋਂ ਲੈ ਕੇ 2 ਵਜੇ ਤੱਕ। ਉਹਨੂੰ ਜਿਹੜਾ ਸਫਲ ਅਸੀਂ ਬਣਾਉਣਾ ਆ ਤੇ ਅਸੀਂ ਭੰਗਾਲੇ ਦੇ ਵਿੱਚ ਜਿਹੜਾ ਉਹ ਰੇਲ ਦਾ ਚੱਕਾ ਜਾਮ ਕਰਾਂਗੇ ਉਸ ਦਿਨ। ਉਸ ਤੋਂ ਅਗਲੀ ਗੱਲ, ਸਾਡੇ ਜ਼ਿਲ੍ਹਾ ਹੁਸ਼ਿਆਰਪੁਰ ਦੀ ਤਹਿਸੀਲ ਮੁਕੇਰੀਆਂ ਦੇ ਨਗਰ ਬਰਨਾਲਾ ਦੇ ਵਿੱਚ ਨਿਕਾਸ ਦਾ ਮਸਲਾ ਜਿਹੜਾ ਕਾਫੀ ਲੰਬੇ ਸਮੇਂ ਤੋਂ ਲਟਕਦਾ ਆ ਰਿਹਾ ਹੈ ਤੇ ਮਾਣਯੋਗ ਮੁੱਖ ਮੰਤਰੀ ਪੰਜਾਬ ਵੀ ਜਿਹੜਾ ਬਰਨਾਲੇ ਦਾ ਜਿਹੜਾ ਦੌਰਾ ਕਰ ਗਏ, ਡੀਸੀ ਸਾਹਿਬ ਨੇ ਵੀ ਬਹੁਤ ਵਾਰ ਵਿਸ਼ਵਾਸ ਦਵਾਇਆ, ਪਰ ਅਜੇ ਤੱਕ ਉਹ ਨਿਕਾਸ ਦਾ ਮਸਲਾ ਜਿਹੜਾ ਆ ਉਸੇ ਤਰ੍ਹਾਂ ਖੜਾ ਹੈ ਤੇ ਪਾਣੀ ਜਿਹੜਾ ਆ ਗੋਡੇ ਗੋਡੇ ਤੋਂ ਵੱਧ ਜਿਹੜਾ ਆ ਉੱਥੇ ਰਾਹ ਦੇ ਵਿੱਚ ਖੜਾ ਪਿੰਡ ਦੇ ਲਾਗੇ, ਜਿਸ ਨਾਲ ਜਿੱਥੇ ਰਾਹਗੀਰਾਂ ਨੂੰ ਮੁਸ਼ਕਲ ਆਉਂਦੀ ਹੈ, ਉੱਥੇ ਮੱਛਰ ਤੇ ਮੱਖੀਆਂ ਜਿਹੜੀਆਂ ਉਹ ਜਦੋਂ ਪਿੰਡ ਤੱਕ ਜਿਹੜੀਆਂ ਮੱਛਰ ਪਹੁੰਚ ਕਰਦੇ ਆ ਤੇ ਉਹ ਆਮ ਲੋਕਾਂ ਨੂੰ ਜਿਹੜਾ ਡੇਂਗੂ ਹੋਣ ਦਾ ਖਤਰਾ ਆ, ਬਿਮਾਰੀਆਂ ਫੈਲਣ ਦਾ ਖਤਰਾ। ਤੇ ਇਹਨਾਂ ਮਸਲਿਆਂ ਦੇ ਸੰਬੰਧੀ ਕੱਲ 20 ਤਰੀਕ ਨੂੰ ਅਸੀਂ ਮਾਨਯੋਗ ਡੀਸੀ ਹੁਸ਼ਿਆਰਪੁਰ ਦੇ ਨਾਲ ਜਿਹੜੀ ਹੈ ਟੇਬਲ ਦੇ ਉੱਤੇ ਜਿਹੜੀ ਹੈ ਉਹ ਚਰਚਾ ਕਰਾਂਗੇ। ਜੇਕਰ ਇਹ ਮਸਲੇ ਜਲਦੀ ਤੋਂ ਜਲਦੀ ਹੱਲ ਨਾ ਹੋਏ ਤਾਂ ਅਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜਾ ਉਹ ਤਿੱਖਾ ਸੰਘਰਸ਼ ਉਲੀਕਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।